ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਵਹਿਣ ਦੀ ਸ਼ੁਰੂਆਤ ਕਰ ਰਹੇ ਹਾਂ। ਵਹਿਣ ਜਿਵੇਂ ਕਿ ਪਾਣੀ ਨਾਲ ਤਾਲੁਕ ਹੈ, ਤੁਹਾਨੂੰ ਪਤਾ ਹੈ। ਇਹਨੂੰ ਅਸੀਂ ਪਹਿਲਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਰਦਾਸ ਕਰਕੇ ਆਏ ਹਾਂ, ਮੱਥਾ ਟੇਕ ਕੇ, ਤੇ ਇਹ ਵਹਿਣ ਪੂਰੇ ਪੰਜਾਬ 'ਚ ਚੱਲਣਾ ਹੈ ਤਾਂ ਜੋ ਅਸੀਂ ਪਾਣੀਆਂ ਦਾ ਮੁੱਦਾ ਕਿੱਡਾ ਅਹਿਮ ਮੁੱਦਾ ਹੈ ਤੇ ਬਾਕੀ ਜੋ ਲੋਕਲ ਮੁੱਦੇ ਹੁੰਦੇ ਨੇ ਉੱਥੋਂ ਦੇ ਹਰ ਜਗ੍ਹਾ ਦੇ, ਅਸੀਂ ਦੱਸਣ ਕੀ ਨਿਕਲੇ ਆ ਕਿ ਤਿੰਨ ਸੈਂਟਰ ਬੰਦ ਕਰਾਉਣ ਲਈ ਅਸੀਂ ਲੁਧਿਆਣੇ ਇੱਕ ਵੱਡਾ ਇਕੱਠ ਸੱਦਿਆ। ਤਿੰਨ ਸੈਂਟਰ ਬੰਦ ਕਰਾਉਣ ਲਈ ਸਾਰਾ ਪੰਜਾਬ ਆਇਆ, ਬਲਕਿ ਰਾਜਸਥਾਨ ਦੇ ਲੋਕ ਵੀ ਆਏ ਕਿਉਂਕਿ ਉਹ ਵੀ ਉਹਦੇ ਵਿਕਟਮ ਨੇ। ਬਾਵਜੂਦ ਇਸ ਦੇ ਕਿ ਸਾਹਮਣੇ ਖੜ ਕੇ ਵਾਅਦਾ ਕੀਤਾ, ਉਸ ਤੋਂ ਬਾਅਦ ਗਵਰਨਮੈਂਟ ਮੁੱਕਰ ਗਈ, ਉਸ ਤਿੰਨ ਸੈਂਟਰ ਬੰਦ ਨਹੀਂ ਕੀਤੇ। ਜਦ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਤਾਂ ਆਪਾਂ ਇੱਕ ਸੈਂਟਰ ਕੋਲੇ ਤਾਂ ਖੜੇ ਹੀ ਹੋਏ ਆ, ਦੋ ਹਜ਼ਾਰ ਸੈਂਟਰ ਨੇ ਜੋ ਸਾਡੇ ਪੰਜਾਬ ਦੇ ਸਰਫੇਸ ਦੇ ਪਾਣੀ ਨੂੰ, ਧਰਤੀ ਦੇ ਉਤਲੇ ਪਾਣੀ ਨੂੰ ਤੇ ਥੱਲੜੇ ਪਾਣੀ ਨੂੰ ਖਰਾਬ ਕਰ ਰਹੇ ਨੇ। ਦੋ ਹਜ਼ਾਰ ਸੈਂਟਰ ਜਿਹਦੇ ਨਾਲ ਪੰਜਾਬ 'ਚ ਕੈਂਸਰ ਵੰਡਿਆ ਜਾ ਰਿਹਾ ਹੈ, ਕਾਲਾ ਪੀਲੀਆ ਵੰਡਿਆ ਜਾ ਰਿਹਾ ਹੈ, ਸਰੋਸਿਸ, ਅਣਗਿਣਤ ਬਿਮਾਰੀਆਂ, ਜਿੱਥੇ ਕਿ ਪਿਤਾ ਦਾ ਦਰਜਾ ਹੈ ਪਾਣੀ ਦਾ, ਉਸ ਜਗ੍ਹਾ ਤੇ ਜੇ ਤਿੰਨ ਸੈਂਟਰ ਬੰਦ ਨਹੀਂ ਹੋਏ, ਉਹਦੇ ਲਈ ਸਰਕਾਰ ਅੜ ਗਈ, ਤਾਂ ਦੋ ਹਜ਼ਾਰ ਸੈਂਟਰ ਅਸੀਂ ਕਦੋਂ ਬੰਦ ਕਰਾਵਾਂਗੇ? ਵੀ ਕਿਹੜੇ ਆ ਕਿਹੜੇ ਆ ਉਹ, ਜਦ ਕਿ ਉਹਦੇ ਆਰਡਰ ਵੀ ਆ ਚੁੱਕੇ ਨੇ ਨੈਸ਼ਨਲ ਪੋਲਿਊਸ਼ਨ ਬੋਰਡ ਦੇ, ਪੰਜਾਬ ਪੋਲਿਊਸ਼ਨ ਬੋਰਡ ਦੇ, ਇਨਵਾਇਰਨਮੈਂਟ ਮਿਨਿਸਟਰੀ ਦੀਆਂ ਸਾਰੀਆਂ ਸ਼ਰਤਾਂ ਨਹੀਂ ਪੂਰੀਆਂ ਹੋ ਰਹੀਆਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਟੇ ਦੇਣ ਤੋਂ ਮਨਾ ਕਰਤੀ, ਬਾਵਜੂਦ ਉਸ ਦੇ ਉਹ ਸੈਂਟਰ ਬੰਦ ਨਹੀਂ ਕੀਤੇ ਗਏ ਤਿੰਨ। ਤੇ ਜੇ ਦੋ ਹਜ਼ਾਰ ਬੰਦ ਕਰਾਉਣੇ ਆ ਤਾਂ ਕੌਣ ਕਰ ਸਕਦਾ ਹੈ? ਪੰਜਾਬ ਗਵਰਨਮੈਂਟ। ਇਹ 'ਚ ਕੋਈ ਨੈਸ਼ਨਲ ਗਵਰਨਮੈਂਟ ਦੀ ਲੋੜ ਨਹੀਂ ਗੀ, ਪੰਜਾਬ ਗਵਰਨਮੈਂਟ। ਹੁਣ ਅਸੀਂ ਇਸ ਵਹਿਣ ਨਾਲ ਲੋਕਾਂ ਕੋਲੇ ਜਾਵਾਂਗੇ, ਉਹਨਾਂ ਦੇ ਲੋਕਲ ਜਿਹੜੇ ਸਰੋਤ ਨੇ, ਜਿਵੇਂ ਕਿ ਆਹ ਪਿੱਛੇ ਹੈ, ਦੱਸਾਂਗੇ ਕਿ ਆਹ ਤੁਹਾਡੇ ਸਰੋਤ ਨੇ ਦੋ ਹਜ਼ਾਰ ਜੋ ਪੰਜਾਬ ਦੇ ਪਾਣੀ ਨੂੰ ਗੰਦਾ ਕਰ ਰਹੇ ਨੇ। ਜੇ ਤੁਸੀਂ ਇਹਨਾਂ ਨੂੰ ਸਹੀ ਕਰਾਉਣਾ ਹੈ ਤਾਂ ਇਸ ਗਵਰਨਮੈਂਟ ਨੂੰ ਪੁੱਛੋ ਕਿ ਕਰੂੰਗੇ ਜਾਂ ਜਾਉਂਗੇ, ਤੇ ਜਿਹੜੇ ਵੀ ਨਵੇਂ ਆਉਣਗੇ, ਉਹ ਕੋਈ ਵੀ ਆ ਜੇ, ਉਹ ਇਹਨਾਂ ਮੁੱਦਿਆਂ ਤੇ ਆਵੇ, ਆ ਕਹਿਣ ਤੇ ਹਰ ਲੋਕਲ ਮੁੱਦੇ ਨੂੰ, ਔਰ ਇੱਕ ਇਸ ਗੱਲ ਨੂੰ ਕਹਿਣ ਕਿ ਪੰਜਾਬ ਹੈ ਜਿਹੜਾ ਉਹ ਪੰਜਾਬੀਆਂ ਦਾ ਹੈ। ਅਸੀਂ ਬਹੁਤ ਨੇੜੇ ਖੜੇ ਹਾਂ ਹਿਮਾਚਲ ਦੇ। ਹਿਮਾਚਲ ਦੇ ਵਿੱਚ ਇੱਕ ਕਾਨੂੰਨ ਹੈ ਜਿਹਨੂੰ ਬੋਨਾਫਾਈਡ ਦਾ ਕਾਨੂੰਨ ਕਹਿ ਦਿੰਦੇ ਆ, ਅਸੀਂ ਉਹਨੂੰ ਡੋਮਿਸਾਈਲ ਦਾ ਕਹਿ ਰਹੇ ਹਾਂ ਕਿ ਯਾਰ ਪੰਜਾਬ ਦੇ ਵਿੱਚ ਪ੍ਰੈਫਰੈਂਸ ਪੰਜਾਬ ਨੂੰ ਦਿਓ।
ਤੁਸੀਂ ਸਾਰੇ ਇਸ ਗੱਲ ਤੋਂ ਵਾਕਿਫ ਹੋ, ਇੱਥੇ ਨਾਲ ਹਿਮਾਚਲ ਲੱਗਦਾ ਹੈ ਔਰ ਹਿਮਾਚਲ ਨੇ ਆਪਦੀ ਇੱਕ ਇੰਡਸਟਰੀ ਬਣਾਈ ਹੋਈ ਹੈ, ਇੰਡਸਟਰੀਅਲ ਏਰੀਆ ਬਣਾਤਾ ਜਮਾਂ ਹੱਦ ਦੇ ਨਾਲ ਆ ਕੇ। ਉਹਦਾ ਕਾਰਨ ਪਤਾ ਕੀ ਹੈ ਕਿ ਹਿਮਾਚਲ ਦੀਆਂ ਉਹਨਾਂ ਫੈਕਟਰੀਆਂ ਦਾ ਜਿੰਨੀ ਵੇਸਟੇਜ ਹੈ ਉਹ ਸਾਰੀ ਦੀ ਸਾਰੀ ਕਿਹੜੀ ਨਦੀ 'ਚ ਪਾਉਂਦੇ ਆ ਜੀ? ਉਹ ਨਹੀਂ, ਸਤਲੁਜ ਤੋਂ ਪਹਿਲਾਂ ਸਵਾਂ ਨਦੀ 'ਚ ਪਾਉਂਦੇ ਆ ਤੇ ਉਹ ਅੱਗੇ ਸਤਲੁਜ 'ਚ ਪੈਂਦੀ ਹੈ ਤੇ ਸਤਲੁਜ ਆ ਆਪਣੇ ਪਿੱਛੇ ਜਾ ਰਿਹਾ। ਇਹ ਇੱਥੋਂ ਗੰਦਾ ਹੋਣਾ ਸ਼ੁਰੂ ਹੁੰਦਾ ਹੈ ਔਰ ਫੇਰ ਅੱਗੇ ਬੁੱਢਾ ਨਾਲਾ ਵੀ ਪਿਆ ਤੇ ਜਾ ਕੇ ਹਰੀਕੇ ਦੋਨਾਂ ਦਾ ਸੰਗਮ ਹੋਇਆ, ਜਿੰਨੀਆਂ ਕੱਸੀਆਂ ਨਹਿਰਾਂ ਨਿਕਲੀਆਂ ਤੇ ਫੇਰ ਪੂਰੇ ਪੰਜਾਬ 'ਚ ਬਿਮਾਰੀ ਵੰਡੀ ਜਾਂਦੀ ਹੈ। ਸਾਡੇ ਵਹਿਣ ਦਾ ਮੇਨ ਮਕਸਦ ਆ ਹੈ, ਜਿਹਦੇ ਲਈ ਅਸੀਂ ਲੋਕਲ ਮੁੱਦੇ, ਜਿਵੇਂ ਤੁਹਾਡੇ ਇੱਥੇ ਦੋ ਤਿੰਨ ਮੁੱਦੇ ਆ, ਆ ਦੋ ਤੁਹਾਡੇ ਕੋਲੇ ਫੈਕਟਰੀਆਂ ਵੀ ਨੇ, ਸਭ ਤੋਂ ਵੱਡੀ ਹੈ ਪੀਸੀਐਲ, ਵੱਡੀ ਇੱਕ। ਮੈਨੂੰ ਬੜੇ ਸੱਚੀ ਮੈਨੂੰ ਹੁਣੇ ਦੱਸੀ ਕਿਸੇ ਨੇ, ਮਤਲਬ ਬੜੇ ਸ਼ਰਮ ਦੀ ਗੱਲ ਹੈ ਕਿ ਇਸ ਫੈਕਟਰੀ ਦੇ ਉੱਤੇ ਦੋ ਹਜ਼ਾਰ ਵੀਹ ਔਰ ਉੱਨੀ ਦੇ ਵਿੱਚ ਇੱਕ ਸੌ ਪੰਜ ਕਰੋੜ ਰੁਪਈਆ ਲਾ ਕੇ ਇਹਦੀ ਕਪੈਸਿਟੀ ਵਧਾਈ ਗਈ ਸੀ, ਸੌ ਤੋਂ ਤਿੰਨ ਸੌ ਟਨ ਦੀ ਕੀਤੀ ਗਈ ਸੀ। ਉਸੇ ਫੈਕਟਰੀ ਨੂੰ ਬਿਆਲੀ ਕਰੋੜ ਦਾ ਕੋਈ ਮਿਸਟਰ ਦਈਆ ਨੇ ਹਰਿਆਣੇ ਤੋਂ ਉਹਨਾਂ ਨੂੰ ਵੇਚ ਦਿੱਤਾ ਗਿਆ। ਇੱਕ ਸੌ ਪੰਜ ਕਰੋੜ ਇੱਕ ਸਾਲ ਪਹਿਲਾਂ ਸਰਕਾਰ ਖੁਦ ਲਾ ਰਹੀ ਹੈ ਉਹਦੇ ਤੇ। ਅਠਾਸੀ ਕਿੱਲੇ ਜ਼ਮੀਨ ਹੈ, ਪਲੀਜ਼ ਮੈਨੂੰ ਕਰੈਕਟ ਕਰਿਓ ਜੇ ਗਲਤ ਹੈ ਤਾਂ। ਅਠਾਸੀ ਕਿੱਲੇ ਜ਼ਮੀਨ ਹੈ, ਪਹਿਲਾਂ ਕਿੰਨੇ ਲੱਗੇ ਹੋਣਗੇ ਤੇ ਦੇ ਦਿੱਤੀ ਗਈ ਹੈ। ਆਮ ਪਬਲਿਕ 'ਚ ਗੱਲ ਹੈ ਕਿ ਕੁਝ ਜਿਨ੍ਹਾਂ ਦੀ ਸਾਡੀ ਉਦੋਂ ਸਰਕਾਰ ਸੀ ਉਹਨਾਂ ਦੀਆਂ ਪਾਰਟਨਰਸ਼ਿਪਾਂ ਵਿੱਚ ਨੇ। ਇਹਦੀ ਕੋਈ ਜਾਂਚ ਹੋਊਗੀ ਜਦੋਂ ਪਬਲਿਕ 'ਚ ਗੱਲ ਆ ਜੇ? ਕੀ ਹੈ ਇਸ ਨਵੀਂ ਇਨਕਲਾਬੀ ਸਰਕਾਰ ਨੇ ਉਹਦੀ ਕੋਈ ਜਾਂਚ ਦਾ ਇਨੀਸ਼ੀਏਟਿਵ ਲਿਆ ਹੈ? ਜੇ ਸ਼ੱਕ ਹੈ, ਮੰਨ ਲਓ ਸਾਡਾ ਸ਼ੱਕ ਗਲਤ ਹੈ, ਇਹ ਕਾਹਦੇ ਨਾਲ ਦੂਰ ਹੋਊਗਾ? ਜਾਂਚ ਨਾਲ। ਕੀ ਇਹ ਜਾਂਚ ਹੋਊਗੀ? ਕੀ ਇਸ ਪਾਣੀ ਨੂੰ ਜਿਹੜਾ ਆ ਸਿੱਧਾ ਨੰਗਲ ਦਾ ਨਾਲਾ ਆ ਰਿਹਾ ਹੈ ਪੂਰਾ, ਕੋਈ ਐਸਟੀਪੀ ਨਹੀਂ, ਜਦ ਕਿ ਆ ਨਾਲ ਆਪਾਂ ਇੱਕ ਐਸਟੀਪੀ ਤੇ ਖੜੇ ਆ, ਛੇ ਪਿੰਡਾਂ ਲਈ ਹੈ ਲਈ ਹੈ ਤੇ ਇੱਕ ਸ਼ਹਿਰ ਲਈ ਕੋਈ ਨਹੀਂ। ਇਹ ਸਾਰੇ ਦਾ ਸਾਰਾ ਗੰਦਾ ਪਾਣੀ ਲਿਆ ਕੇ ਸਤਲੁਜ ਚ ਸੁੱਟ ਦਿਓ। ਸਾਡੇ ਉੱਤੇ ਸੀਚੇਵਾਲ ਸਾਹਿਬ ਵੀ ਲੱਗੇ ਹੋਏ ਆ ਲੁਧਿਆਣੇ ਦੇ ਛੋਟੇ ਜਿਹੇ ਹਿੱਸੇ ਨੂੰ ਸੀਵਰੇਜ ਤੇ ਖੂਹ ਬਣਾਉਣੇ ਆ ਜੀ। ਕਿਉਂ? ਕਿਉਂਕਿ ਅਸੀਂ ਰੌਲਾ ਪਾਤਾ ਹੈ। ਤੇ ਭਾਈ ਸਾਹਿਬ ਇੱਥੇ ਆ ਜਾਓ, ਬਣਾ ਦਿਓ ਖੂਹ ਆ ਕੇ। ਜਦ ਕਿ ਉਹ ਵੀ ਕੀ ਹੈ ਕਿ ਬੰਦੇ ਨੂੰ ਕੈਂਸਰ ਹੈ, ਸਿਰ ਦੁਖਦੇ ਦੀ ਗੋਲੀ ਹੈ। ਅੱਗੇ ਡੇਅਰੀਆਂ ਬੰਦ ਕਰ ਦਿਆਂਗੇ, ਸੀਵਰੇਜ ਬੰਦ ਕਰ ਦਿਆਂਗੇ ਤੇ ਜਿਹੜਾ ਕੈਮੀਕਲ ਹੈ ਉਹਦੇ ਬਾਰੇ ਕੋਈ ਗੱਲ ਨਹੀਂ। ਹੁਣ ਜਿਵੇਂ ਤੁਹਾਡੇ ਆ ਫੈਕਟਰੀ ਆ, ਇੱਥੇ ਪੂਰੀ ਸਵਾਹ ਜਮ੍ਹਾਂ ਹੋ ਜਾਂਦੀ ਹੈ, ਜਿਹਨੂੰ ਇਹ ਚੱਕ ਕੇ ਲਿਜਾਂਦੇ ਨੇ ਬਾਅਦ ਚ ਟਰੱਕਾਂ ਰਾਹੀਂ। ਉਸ ਤੋਂ ਪਹਿਲਾਂ ਉਹ ਉੱਡਦੀ ਹੈ, ਆ ਪਾਣੀ ਚ ਪੈਂਦੀ ਹੈ, ਅੱਛਾ ਪਿੰਡਾਂ ਤੇ ਪੈਂਦੀ ਹੈ। ਇਹਦੇ ਬਾਰੇ ਕੋਈ ਹੈ ਨੋਰਮਸ? ਆ ਜਿਹੜੀ ਹਿਮਾਚਲ ਵਾਲੀ ਹੈ, ਜਿਹੜੀ ਉਹਨਾਂ ਨੇ ਇੰਡਸਟਰੀਅਲ ਬਣਾਈ ਹੈ, ਦੋਨਾਂ ਦੀ ਇਹਨਾਂ ਨੂੰ ਐਨਜੀਟੀ ਦਾ ਨੋਟਿਸ ਹੋ ਚੁੱਕਿਆ ਹੈ।
ਦੋ ਡੀਸੀਆਂ ਦੀ ਕਮੇਟੀ ਬਣੀ ਹੈ ਕਿ ਸਾਨੂੰ ਜਵਾਬ ਦਿਓ। ਇੱਕ ਸਾਲ ਹੋ ਗਿਆ, ਮੈਨੂੰ ਨਹੀਂ ਪਤਾ ਉਹਦਾ ਜਵਾਬ ਦਿੱਤਾ ਹੈ ਜਾਂ ਨਹੀਂ ਦਿੱਤਾ। ਕੀ ਇਹ ਪੰਜਾਬ ਸੋਚੂਗਾ ਇਹਦੇ ਬਾਰੇ ਕਿ ਆ ਨਾਲ ਇੰਡਸਟਰੀ ਬਣਾਤੀ ਹੈ, ਵੱਡੇ ਵੱਡੇ ਹੈਵੀ ਟਰੱਕ ਇਹਨਾਂ ਸ਼ਹਿਰਾਂ ਵਿੱਚ ਦੀ ਗੁਜ਼ਰਦੇ ਨੇ, ਕੀ ਸਾਥੋਂ ਉਹਨਾਂ ਨੇ ਇਹਦੀ ਪਰਮਿਸ਼ਨ ਲਈ ਹੈ? ਆ ਸ਼ਹਿਰ ਵਿਚਾਰਾ ਨੰਗਲ ਤੇ ਆ ਪਿੰਡ, ਇਹਨਾਂ ਨੇ ਕੋਈ ਗੁਨਾਹ ਕੀਤਾ ਕਿ ਵੱਡੇ ਵੱਡੇ ਟਰੱਕ ਰਾਤ ਨੂੰ ਵੀ ਗੁਜ਼ਰਨ, ਦਿਨੇ ਵੀ ਗੁਜ਼ਰਨ? ਸਮਾਨ ਸਾਰਾ ਹਿਮਾਚਲ ਇੰਡਸਟਰੀ ਦਾ, ਐਕਸ ਜਿਹੜਾ ਵੇਸਟੇਜ ਆ ਉਹ ਸਾਰਾ ਪੰਜਾਬ 'ਚ। ਇਹ ਕੀ ਹੈ? ਕੀ ਸਾਡੀਆਂ ਗਵਰਨਮੈਂਟਾਂ ਜਾਗਣਗੀਆਂ? ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਪ੍ਰਤੀ ਕੋਈ ਹੈਗੀ ਹੈ? ਆਹੀ ਕਹਿਣ ਲੋਕਾਂ 'ਚ ਜਾ ਰਹੇ ਹੈ ਔਰ ਇਹ ਕਹਿ ਰਹੇ ਹੈ ਕਿ ਸਰਕਾਰਾਂ ਉੱਤੋਂ ਨਹੀਂ ਡਿੱਗਦੀਆਂ, ਅਸੀਂ ਬਣਾਉਣੇ ਆ। ਤੇ ਜਦੋਂ ਅਸੀਂ ਬਣਾਉਣੇ ਆ, ਕੀ ਇਹਨਾਂ ਤੋਂ ਪੁੱਛਾਂਗੇ ਕਿ ਇਸ ਮੁੱਦੇ ਤੇ ਤੁਸੀਂ ਕੀ ਕੀਤਾ ਹੈ? ਪੰਜਾਬ ਦੀ ਹੋਂਦ ਪਾਣੀ ਨਾਲ ਜੁੜੀ ਹੈ। ਐਸੇ ਸਤਲੁਜ ਚੋਂ ਅੰਮ੍ਰਿਤ ਛਕਾਇਆ ਗਿਆ ਸੀ ਤੇ ਹੁਣ ਕੀ ਹਾਲ ਹੋ ਗਿਆ? ਆ ਗੰਦ ਪੈ ਰਿਹਾ ਪਿੱਛੇ ਖੜਾ ਤੇ ਸਾਰੇ ਹਿਮਾਚਲ ਦੀ ਇੰਡਸਟਰੀ ਦਾ ਪੈ ਰਿਹਾ, ਔਰ ਅੱਗੇ ਜਾ ਕੇ ਤੁਹਾਨੂੰ ਪਤਾ ਹੀ ਆ, ਦੱਸ ਚੁੱਕੇ ਕੀ ਹੋ ਰਿਹਾ। ਸੋ ਇਸ ਕੰਮ ਲਈ ਅਸੀਂ ਨਿਕਲੇ ਆ। ਬਾਕੀ ਤੁਹਾਡੇ ਸਵਾਲਾਂ ਦੇ ਜਵਾਬ ਦੇ ਲਾਂਗੇ। ਬਾਕੀ ਸਾਡੇ ਸਾਰੇ ਬੰਦੇ, ਲੱਖਾ ਸਪੈਸ਼ਲੀ ਇੱਕ ਵਾਰੀ ਆਪ ਦੀ ਗੱਲ ਕਹਿ ਦੇ, ਫਿਰ ਤੁਹਾਡੇ ਦਿਲੋਂ ਦਿਮਾਗ 'ਚ ਜੋ ਵੀ ਗੱਲ ਹੋਈ ਪਲੀਜ਼ ਖੁੱਲ੍ਹ ਕੇ ਪੁੱਛਿਓ ਜੇ। ਅਸੀਂ ਤੁਹਾਡੇ ਨਾਲ ਵਿਚਾਰਾਂ ਹੀ ਸਾਂਝੀਆਂ ਕਰਨ ਆਏ ਆ, ਕੋਈ ਲਿਹਾਜ਼ ਨਾ ਕਰਿਓ ਜੇ ਸਾਡਾ।
ਹਾਂਜੀ ਲੱਖਾ ਜੀ।